ਇਸ ਵੇਲੇ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦੇਣ ਵਾਲੀ ਖਬਰ ਹਲਕਾ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਬੇਰਹਿਮ ਮਾਂ ਆਪਣੀ ਨਵਜੰਮੀ ਬੱਚੀ ਨੂੰ ਇੱਕ ਫੈਕਟਰੀ ਦੀ ਕੰਧ ਤੇ ਰੱਖ ਕੇ ਫਰਾਰ ਹੋ ਗਈ ਸੀ। ਜਦੋਂ ਮਾਸੂਮ ਬੱਚੀ ਦੀ ਰੋਣ ਦੀ ਆਵਾਜ਼ ਫੈਕਟਰੀ ਦੇ ਕੋਲ ਲੰਘ ਰਹੀ ਇੱਕ ਪ੍ਰਵਾਸੀ ਔਰਤ ਨੂੰ ਸੁਣਾਈ ਦਿੱਤੀ ਤਾਂ ਇਸ ਅਰੁਣਾ ਦੇਵੀ ਨਾਂ ਦੀ ਪ੍ਰਵਾਸੀ ਔਰਤ ਨੇ ਬੱਚੀ ਨੂੰ ਚੁੱਕਿਆ ਅਤੇ ਘੁੱਟ ਕੇ ਸੀਨੇ ਨਾਲ ਲਾਇਆ ਤੇ ਫਿਰ ਮਾਵਾਂ ਵਾਂਗੂ ਪਿਆਰ ਦਿੱਤਾ, ਜਿਸ ਤੋਂ ਬਾਅਦ ਅਰੁਣਾ ਦੇਵੀ ਵੱਲੋਂ ਬੱਚੀ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਉਹ ਮਾਂ ਸੀ ਜੋ ਕਿ ਲਾਵਾਰਸ ਛੱਡ ਕੇ ਬੱਚੀ ਨੂੰ ਫਰਾਰ ਹੋ ਗਈ ਸੀ ਤੇ ਦੂਜੀ ਮਾਂ ਉਸ ਦੀ ਜਾਨ ਬਚਾਉਣ ਵਾਲੀ ਇਹ ਪ੍ਰਵਾਸੀ ਔਰਤ ਜੋ ਕਿ ਫਰਿਸ਼ਤਾ ਬਣੀ ਹੈ ਤੇ ਤੀਜੀ ਮਾਂ ਸਟਾਫ ਨਰਸ ਸਰਬਜੀਤ ਕੌਰ ਜੋ ਕਿ ਹੁਣ ਬੱਚੀ ਦਾ ਇਲਾਜ ਕਰ ਰਹੀ ਹੈ। ਮਾਮਲਾ ਹਲਕਾ ਸਮਰਾਲਾ ਦੇ ਨੇੜਲੇ ਪਿੰਡ ਛੰਦੜਾ ਦਾ ਹੈ।
अरुणा देवी।
आपको बच्ची मिली थी, अब कहाँ से मिली थी?
वो हमारा ऊपर करकट पर रखा था बच्चा, लपेट के रख दिया था। मैं बच्चा उठा लिया गोद में। गोद में तरस भी आया, पता नहीं बच्चा के तो जन्म दे दिया, बाकी उसको प्रतिपाल नहीं किया। किसी को पास बिकने से क्या फ़ायदा? किसी को दे देता तब पोस लेता, पाल लेता अपने बच्चे के। तू नहीं पालती, मैं पाल के उसको ज़िंदगी तो देता। दुनिया लोग बोलता यही ना, जो किसी ने बच्चा बिक दिया तो फलाने आदमी भैया रानी पोस लिया उसको, पोस पाल के बड़े कर दिए।
कितने टाइम का बच्चा है?
ये मेरे को पता नहीं है। मैं तो जा रहा था नहाने, ड्यूटी का समय हो रहा था, मैं ड्यूटी जा रहा था। मेरा मुंडा आ रहा था दतुन तुर के, हम कहे बेटा दतुन ले आ दे, मैं मुँह धो के तैयारी हूँ। वो मेरा मुंडा देखा, बोलता मम्मी ना ऊपर देखना बच्चा है। तो हम कहे ये चिड़ै चुड़ी का बच्चा होगा। फिर नाल में चढ़ा, मैं देखा जो वहाँ पर कपड़े में बच्चा लपेट के।
कितनी ऊंचा दीवार था जिसपे?
ये इतना ऊंचा है, ढेर ऊंचा ना, ये ऊपर जैसे करकट है ना वैसे ही है।
फिर आप बच्चे को कहाँ पे लेके आए हो?
मैं डायरेक्ट लेके गेट पर आ गया। गेट वाला लोग के बोले, फिर बोले जे चलो हॉस्पिटल लेके चलो, फिर मैं हॉस्पिटल लेके आया।
ਹਾਂਜੀ, ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ 8 ਮਹੀਨਿਆਂ ਦਾ ਅਤੇ ਉਹਦੀ ਕੇਅਰ ਮੈਂ ਕੀਤੀ ਆ ਅਤੇ ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ। ਕਿਸੇ ਨੇ ਆਪਣੀ ਕੰਧ 'ਤੇ ਰੱਖਿਆ ਹੋਇਆ ਸੀਗਾ। ਉਹ ਕੰਧ ਤੋਂ ਚੁੱਕ ਕੇ ਪਿੰਡ ਵਾਲੇ ਜਿਹੜੇ ਨੇ ਉਹ ਮੇਰੇ ਕੋਲ, ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਕੋਰਡ ਟਾਈ ਕੀਤੀ ਆ ਉਹਦੀ ਅਤੇ ਉਹਦੀ ਸ਼ੋਰਟੀ ਮੈਂ ਲੈਂਦੀ ਹਾਂ। ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਅਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਅਤੇ ਮੈਂ ਹੀ ਪੂਰੀਆਂ ਨਸੈਸਿਟੀਜ਼ ਦਊਂਗੀ ਉਹਨੂੰ।
ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਮੇਰੇ ਮਨ ਦੇ ਵਿੱਚ ਇਮੀਡੀਏਟਲੀ ਆਇਆ ਕਿਉਂਕਿ ਸਾਡੇ ਘਰ 'ਚ ਬੱਚਾ ਨਹੀਂ ਹੈਗਾ।
ਲਗਭਗ 20 ਸਾਲ ਤੋਂ, ਤੇ ਸਾਨੂੰ ਬਹੁਤ ਜ਼ਰੂਰਤ ਸੀ ਬੱਚੇ ਦੀ। ਅਸੀਂ ਬੱਚਾ ਲੈ ਰਹੇ ਹਾਂ, ਮੈਂ ਲੈ ਰਹੀ ਹਾਂ।
ਡਾਕੂਮੈਂਟ ਵਗੈਰਾ ਫਿਲ ਕਰਕੇ ਕਿੱਦਾਂ ਕਰਾਂ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ ਹੈਗਾ, ਪੁਲਿਸ ਵਾਲੇ ਆਉਣਗੇ, ਮੇਰੇ ਤੋਂ ਡਾਕੂਮੈਂਟ ਜੋ ਵੀ ਹੋਏਗਾ ਬੱਚੇ ਦਾ ਸਾਰਾ ਮੈਂ ਕਰਾਂਗੀ। ਜੇ ਬੱਚੇ ਨੂੰ ਰੈਫਰ ਵੀ ਕਰਤਾ ਹੈਗਾ ਮੈਚੁਰ ਬੇਬੀ, ਤਾਂ ਮੈਂ ਇਹਨੂੰ ਲੈ ਕੇ ਜਾਵਾਂਗੀ, ਸਾਰੀ ਜ਼ਿੰਮੇਵਾਰੀ ਮੇਰੀ ਹੈ।
ਡਾਕਟਰ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰਮਨ, ਐਸਡੀਐਸ ਸਮਰਾਲਾ।
ਇੱਕ ਬੱਚੀ ਮਿਲੀ ਹੈ, ਕੀ ਕਹਿਣਾ?
ਇੱਕ ਸਾਡੇ ਕੋਲ ਸਵੇਰੇ 8:15 ਵਜੇ ਬੱਚਾ ਲੈ ਕੇ ਆਂਦਾ ਗਿਆ, ਕਟਾਣੀ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਲੈ ਕੇ ਆਂਦਾ ਵਾ। ਬੱਚਾ ਨਿਊ ਬੋਰਨ ਬੱਚਾ ਵਾ, ਇਮੈਚੁਰ ਆ, ਪ੍ਰੀ ਟਰਮ ਹੈ, ਅਰਾਊਂਡ 8 ਮੰਥਸ ਦਾ ਬੱਚਾ ਲੱਗਦਾ ਵਾ, ਠੀਕ ਹੈ।
ਮੈਂ ਨਹੀਂ ਉਤਾਰਨਾ।
ਔਰ ਇਹ ਇੱਕ ਤਰ੍ਹਾਂ ਅਨਵਾਂਟਡ ਚਾਈਲਡ ਦਾ ਲਾਈਕ ਕੇਸ ਹੀ ਹੈ। ਜਿਨ੍ਹਾਂ ਨੇ ਲੈ ਕੇ ਆਂਦਾ, ਉਹਨਾਂ ਨੇ ਇਹ ਦੱਸਿਆ ਕਿ ਬੱਚਾ ਇੱਥੇ ਕੋਈ ਕਟਾਣੀ ਕੋ ਫੈਕਟਰੀ ਆ ਨਾਮਧਾਰੀਆਂ ਦੀ, ਉਹ ਫੈਕਟਰੀ ਦੇ ਪਿੱਛੇ ਕੋਈ ਜਿਹੜੇ ਮਾਈਗ੍ਰੈਂਟ ਲੇਬਰ ਉਹਨਾਂ ਦੇ ਰਹਿਣ ਦੇ ਰੈਜ਼ੀਡੈਂਟ ਪਲਾਟ ਵਗੈਰਾ ਬਣੇ ਹੋਏ ਆ, ਉੱਥੇ ਕਿਸੇ ਕੰਧ ਦੇ ਉੱਪਰ ਛੱਤ ਦੇ ਬੱਚੇ ਨੂੰ ਇਦਾਂ ਹੀ ਛੱਡਿਆ ਹੋਇਆ ਸੀ ਤੇ ਉਹਨਾਂ ਨੇ ਦੇਖਿਆ ਤੇ ਉਹ ਸਾਡੇ ਕੋਲ ਲੈ ਕੇ ਆਏ ਆ। ਬੱਚੇ ਦੀ ਕੋਰਡ ਅਸੀਂ ਕਲੈਂਪ ਕਰਤੀ ਹੈ, ਠੀਕ ਹੈ, ਆਕਸੀਜਨ ਲਗਾਤੀ ਹੈ। ਇੱਥੇ ਸਾਡੇ ਅਸੀਂ ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ ਤੇ ਅਸੀਂ ਇਹਨੂੰ ਅੱਗੇ ਲੁਧਿਆਣੇ ਸਾਡੇ ਸਰਕਾਰੀ ਡਿਸਟ੍ਰਿਕਟ ਹਸਪੀਟਲ 'ਚ ਰੈਫਰ ਕਰ ਰਹੇ ਹਾਂ। ਪੁਲਿਸ ਇਨਫੋਰਮੇਸ਼ਨ ਅਸੀਂ ਆਪਦੇ ਵੱਲੋਂ ਭੇਜਤੀ ਆ ਵੀ ਇੱਦਾਂ ਉਹ ਫਿਰ
ਕਿਸੇ ਵੱਲੋਂ ਡ੍ਰੌਪ ਕਰਨ ਲਈ ਵੀ ਕਿਹਾ?
ਹਜੇ ਗੱਲ ਚੱਲਦੀ ਹੈ, ਉਹ ਜਦੋਂ ਫਾਈਨਲ ਹੋ ਗਿਆ ਉਦੋਂ ਹੀ ਦੱਸ ਪਾਵਾਂਗੇ।
ਮਾਸੂਮ ਬੱਚੀ ਨੂੰ ਦੇਖ ਨਰਸ ਸਰਬਜੀਤ ਕੌਰ ਹੋਰੀ ਭਾਵੁਕ ਹੋ ਗਏ। ਇਸ ਮੌਕੇ ਉਹਨਾਂ ਨੇ ਬੱਚੀ ਨੂੰ ਗੋਦ ਲੈਣ ਦਾ ਐਲਾਨ ਕੀਤਾ ਹੈ। ਸਰਬਜੀਤ ਕੌਰ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਉਹਨਾਂ ਦੇ ਕੋਲ ਕੋਈ ਬੱਚਾ ਨਹੀਂ, ਉਹ ਬੱਚੇ ਦੀ ਖੁਆਇਸ਼ ਲੈ ਕੇ ਹੀ ਜਿੰਦਾ ਨੇ। ਅੱਜ ਉਸ ਦੀ ਖੁਆਇਸ਼ ਉੱਥੇ ਹੀ ਪੂਰੀ ਹੁੰਦੀ ਨਜ਼ਰ ਆ ਰਹੀ ਹੈ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।